ਇਹ ਹੈਗਾ ਫਰੈਜ਼ਨੋ ਬ్రో।
$10,000 ਨਾ ਕਰੇ ਕੁਝ ਹੋਰ।
BMW ਉਲਾ ਲਗਾ ਲਗਾ ਜੁੰਬਲਾ ਹੋ ਗਈ। ਇਹ ਕਰਨਾ ਇੰਜੋਏ। ਇੱਕ ਸੁੱਕੀ ਨੇ ਪਵਾ ਕੇ ਦਹਾਂ ਦਾ ਤੇਲ ਤੇ ਗੱਡੀ ਦੀ ਬਣਾਤੀ ਰੇਲ। ਹੈਲ ਫੈਰਿਆ ਮੇਰੇ ਪੰਜਾਬੀ ਵੀਡੀਓ। ਜੱਟ ਕੋਈ ਜੰਗਲੀ ਲਾਈ ਬੈਠਾ ਘਰੇ। ਡੋਨਟਸ। ਸ਼ਹਿਰ ਉੱਜੜ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਨਵੇਂ ਵਲੌਗ 'ਚ।
ਸਤਿ ਸ੍ਰੀ ਅਕਾਲ ਜੀ।
ਇਹ ਸਤਿ ਸ੍ਰੀ ਅਕਾਲ ਬਣਾਉਣ ਗਿੱਜ ਗਿਆ। ਅੱਜ ਨਵਾਂ ਵਲੌਗ ਸਾਡਾ, ਇਹ ਤਾਂ ਬੈਠੇ ਬੈਠੇ ਨੇ ਕੈਮਰਾ ਚੱਕ ਲਿਆ।
ਉਹ ਕਹਿੰਦਾ ਤੀਜਾ ਕਿ ਚੌਥਾ ਆਪਣਾ ਇਹ?
ਇਹ ਚੌਥਾ ਵਲੌਗ ਆ, ਚੌਥਾ ਵਲੌਗ ਆ, ਬਸ ਦੇਖੀ ਚੱਲਿਓ ਤੁਸੀਂ। ਉਹ ਆਰਕ ਵਾਲੇ ਦੇ ਰੋਕ ਪੰਪ ਤੇ ਅਸੀਂ ਨਾ ਗੱਡੀ ਤੇਲ ਪਾਉਣ, ਬਾਅਦ ਚ ਦੋ ਤਿੰਨ ਜਗ੍ਹਾ ਹੋਰ। ਮਾਮਾ ਹਿੱਲਿਆ ਵਿਚਾਲੇ ਤੁਰਿਆ ਫਿਰਦਾ ਨੇ ਉੜਦੇ। ਇਧਰਲੇ ਪਾਸੇ ਲਾ ਲਾ ਉੱਥੇ।
ਲਓ ਜੀ, ਹੁਣ ਅਸੀਂ ਤੇਲ ਪਵਾਉਣ ਜਾ ਰਹੇ ਹਾਂ।
ਹੁਣ ਸੁੱਖੀ ਪਾ ਰਿਹਾ ਤੇਲ, ਕਿੱਧਰ ਲਈ ਜਾਨਾ?
ਪਿੱਛੇ ਗੱਡੀ ਲਾ ਲਓ ਕੋਈ ਹੋਰ।
ਬਸ ਪਾ ਲਈਏ।
ਪੰਪ ਨੰਬਰ ਕਿੰਨਾ ਇਹ? 2 ਆ।
ਰਹਿਣ ਦੇ, ਆਈ ਕਾਰਡ ਹੀ ਲਾ ਲਾ।
ਕਿਉਂ ਪਾਉਣਾ ਨੀ ਕੈਸ਼ ਤੇ?
ਉਹ ਦੂਜੇ ਤੋਂ ਪਵਾਵਾਂਗੇ।
ਕਿਹੜਾ ਇਹਨਾਂ ਚ ਤੋੜੇ ਕਿਹੜੇ ਨੇ? ਆ ਤੋੜ ਕੇ ਛੱਡ ਦੇ ਉੱਥੇ।
ਉਹ ਇਹ ਆਏਂ ਨੀ ਸਿੱਟਣੇ, ਘਰੇ ਸਿੱਟਾਂਗੇ ਕੱਟ ਕੇ। ਮੂਹਰੇ ਵਾਲਾ ਲਾ ਲਾ। ਸ਼ਾਇਦ ਹੀ ਚੱਲਿਆ ਨਹੀਂ ਬਾਹਰੋਂ। ਫੋਨ ਲਾ ਦੇ, ਫੋਨ ਲਾ ਦੇ ਆਪਦਾ। ਇਹਦਾ ਭਰਤਾ ਏਟੀਐਮ ਉਹਦਾ ਕਾਰਡ ਦਿਖਾਈ ਆਪਦਾ ਜੀ। ਕਿਉਂ ਬਾਬੇ, ਆਹ ਕਾਰਡ ਆ ਇਹਦਾ।
ਗੁਪਤਾ
Enter zip code, zip code ਆਪਣਾ ਹੈਗਾ
93326 ਹੈ ਨਾ?
93, ਕਿੰਨਾ ਸੀਗਾ?
93326 ਆ ਮੈਨੂੰ ਲੱਗਦਾ। ਖੜ ਜਾ ਇੱਕ ਮਿੰਟ,
ਨਹੀਂ ਯਾਰ,
ਖੜ ਜਾ।
ਰੀਪ੍ਰੋਸੈਸ ਲਾ ਦੇ ਝੋਟਿਆ ਉੱਥੇ। ਵੈਰੀ ਗੁੱਡ। ਹੁਣ ਭਰ ਇੱਥੇ ਆਪਣਾ ਜਿਪ ਕੋਡ 93726। ਓਏ 93, ਹਾਂ 726। Very good. ਚੱਕੋ ਨਿਊਜ਼ਲ ਆ ਤਾਂ ਖੋਲ ਲਾ ਮਾਸੀ,
ਖੋਲੀ ਤਾਂ ਨਹੀਂ ਆ, ਗੰਨ ਤਾਂ ਕੱਢ ਦੋ।
ਗੰਨ ਕੱਢਦੇ ਆ। Credit ਬਾਈਸ, ਯੈਸ, ਆਥੋਰਾਈਜ਼ਿੰਗ, ਯੈਸ, ਖੋਲੋ ਇਸ।
ਕੌਣ ਉਹ ਮੈਂ ਇਹਨੂੰ ਹੱਥ ਪਾਈ ਜਾਣਾ। ਦੇਖੀ ਟਾਕੀ ਓਏ, ਦੇਖੀ ਟਾਕੀ ਨੇ ਲਾਉਣ
ਚੱਲ ਖੋਲ, ਚੱਲ। 87, Thank you.
ਆ ਫੜੀ।
ਪਾ ਲਓ ਤੇਲ, ਨੱਪ ਲਾ ਤੇਲ। ਪੈਰਿਆ ਮੇਰੇ ਪੰਜਾਬੀ ਵੀਡੀਓ। ਅਸੀਂ ਖਾਣ ਅਮਰੀਕਾ ਵਿੱਚ ਰਹਿੰਦੇ ਆ। ਜਿੱਦਾਂ ਕਿੱਦਾਂ ਇੱਥੋਂ ਦਸਦਾ ਪਵਾਲਾ ਬਾਲਨ ਪੁਆਇੰਟ 10 ਡਾਲਰਾਂ ਦਾ।
ਕਿੰਨੇ ਦਾ ਹੁਣ, ਕਿੰਨੇ ਦਾ ਪਾਉਣਾ ਇੱਥੋਂ?
ਐਂਡ ਉਹ ਸਾਹਮਣੇ ਹੈਗਾ ਫੂਡ ਮਾਰਟ, ਇੱਥੋਂ ਤੁਸੀਂ ਕੁਝ ਵੀ ਲੈ ਸਕਦੇ ਹੋ। ਬਸ ਝਟਕੇ ਜੇ ਘੱਟ ਮਰਾਇਆ ਕਰ। ਚੱਲ ਆਪਾਂ ਗਏ, ਚੱਲ ਚਲੀਏ ਸ਼ੇਰਾ, ਖਿੱਚਦੇ ਗੱਡੀ। ਗੱਡੀਆਂ ਹੀ ਗੱਡੀਆਂ ਆ ਸਾਡੀ ਲਗਜ਼ਰੀ। ਇਹ ਇਕੱਲੇ ਇਹਦੀ ਸਨਰੂਫ ਆ, ਹੋਰ ਕਿਸੇ ਤੇ ਨਹੀਂ ਹੈਗਾ।
ਸਾਡੀ ਮੈਂ ਸਕਾਰਪੀਓ ਦੇ ਸਟਾਰਟ ਕਰ।
ਝੋਟੀ ਦੇ ਐ ਮੋਡੀਫਿਕੇਸ਼ਨ ਫੁੱਲ ਆ, ਚੈੱਕ ਜਾਬੀ।
ਖੋਲ ਆਪਣਾ ਸਨਰੂਫ
ਸਨਰੂਫ ਆਟੋਮੈਟਿਕ। ਇਹ ਝੋਟੀ ਆ। ਆਈ ਓਏ ਚਲੋ ਬੇਟਾ,
85 40 ਦੀ।
ਇਹਦੇ ਟਰੱਕ ਕੋਲੇ ਚੱਲੇ ਆ। ਜੋ ਆ ਮੇਲਾ ਮੂਲਾ ਇੱਥੇ ਕੋਈ ਦੇਖ ਬਾਬੇ, ਕਾਰ ਗੱਡਖਾਨਾ ਕਿੰਨਾ ਖੜਾ ਬ్రో ਮੂਹਰੇ ਦੇਖ।
ਹਾਂ ਨਾ ਓਏ,
ਹੋਰ ਚੱਕਰ ਆ ਕੋਈ। ਇਹ ਸਟੇਡੀਅਮ ਆ ਇੱਥੇ। ਠੀਕ ਆ, ਠੀਕ ਆ। ਪਰਲੀ ਸਾਈਡ ਕਰ ਲਾ, ਪਰਲੀ ਲਾਈਨ 'ਚ। ਅਸੀਂ ਤੁਹਾਨੂੰ ਸ਼ਹਿਰ ਦਿਖਾਉਣੇ ਆ, ਦੇਖੋ ਜਿੱਥੇ ਅਸੀਂ ਰਹਿੰਦੇ ਆ।
ਇਹ ਸਾਡਾ ਸ਼ਹਿਰ ਆ ਜੀ ਫਰੈਜ਼ਨੋ।
ਫਰੈਜ਼ਨੋ, ਫਰੈਜ਼ਨੋ, ਇਹ ਹੈਗਾ ਫਰੈਜ਼ਨੋ ਬ్రో।
ਸਾਲਾ ਪਾਣੀ ਦੀਆਂ ਬੋਤਲਾਂ ਨੀ ਕੱਢ ਗਿਆ।
ਉਹ ਬਾਈ, ਮੈਂ ਆਪਦੀ ਬੋਤਲ ਭੁੱਲਿਆ ਪਾਣੀ ਵਾਲੀ। ਚੱਲ ਕੋਈ ਓਕੇ।
ਟਰੱਕ
ਸਾਬੇ ਖਾਓ, one of my favourites. You can eat Subway here. Brake ਲਾ ਕੇ ਸੁਣਿਆ।
ਟੰਨਰ।
Jealous MLA. I MLA, very good, and the location is the very good.
ਬੇਬੇ ਦੇ ਵਾਲ ਕਟਾਏ ਹੋਏ ਨੇ ਜੀ ਸਾਡੀ ਗਵਾਂਢਣ ਦੇ।
ਬੇਬੇ ਮਾਡਰਨ ਆ, ਬੇਬੇ ਮਾਡਰਨ ਆ ਤਾਂ ਪੀਕਾ ਜਾਂਦਾ ਜਾਂ ਫੂੰ ਕਰਦਾ। ਜਦੋਂ ਸ਼ੂੰ ਕਰਦੀ ਗੱਡੀ ਲੰਘ ਗਈ, ਜਦੋਂ ਸ਼ੂੰ ਕਰਦੀ ਕਾਰ ਲੰਘ ਗਈ, ਇੱਕ ਹੋਰ ਲੰਘ ਗਈ।
ਨਹੀਂ, ਕਾਰ ਤੇ ਗੱਡੀ 'ਚ ਕੀ।
ਕਾਰ ਤੇ ਗੱਡੀ BMW ਉਹ ਲੱਗ ਲੱਗ ਚੁੰਬਲਾ ਹੋ ਗਈ। ਬਈ ਜਵਾਕਾਂ ਦਾ ਸਕੂਲ ਮੇਰੇ ਪੰਜਾਬੀ ਵੀਡੀਓ, ਪੰਜਾਬਾਂ ਦਾ ਸਕੂਲ, ਪੰਜਾਬਾਂ ਦਾ ਜਵਾਕਾਂ ਦਾ, ਸੌਰੀ, ਟੰਗ is ਫਿਸਲਿੰਗ ਫਿਸਲਿੰਗ ਹੋ ਜਾਂਦੀ ਹੈ ਥੋੜੀ। ਲੈ ਸ਼ੀਰਾ, ਮੈਨੂੰ ਲੱਗਦਾ ਇੱਥੋਂ ਆਪਾਂ ਮੋੜਨਾ ਹੈ ਇੱਧਰਲੀ ਸਾਈਡ। ਕਲਿੰਟਨ ਹੀ ਆ ਗਿਆ, ਕਲਿੰਟਨ। ਹਾਂ, ਇੱਥੋਂ ਮੋੜਨਾ ਆਪਾਂ ਇੱਧਰ ਤੇਰੇ ਵਾਲੀ ਸਾਈਡ।
ਇੱਥੋਂ ਮੋੜਨਾ ਜੀ ਖੱਬੇ, ਖੱਬੇ ਹੋ ਗਿਆ ਗੱਬੇ।
ਚਾਚਾ ਵਾਓ ਕਰ ਦੇਣਾ ਡੋਨਟਸ ਪ੍ਰੋਗਰਾਮ ਇੱਥੇ।
Cost you less future.
Ki?
Cost less future.
ਬਾਬੇ ਨੂੰ ਵੜ ਕੇ ਦੱਸੋ। ਕੋਸਟਲੈਸ ਫਰਨੀਚਰ ਨੂੰ ਫਿਊਚਰ ਹੀ ਦੱਸਦਾ ਏ। ਕਾਕਾ, ਕੀ ਖਾਦਾ ਈ ਤੇਰਾ?
ਹੁਣ ਦਾ ਕੀ ਹੈ ਵੀਰੇ, ਚਾਈ ਪੀਤੀ ਹੈ ਘਰੇ।
ਚਾਹ ਪੀਤੀ ਆ ਇਕੱਲੀ, ਤਾਂ ਹੀ ਇਹੋ ਜਿਹਾ ਹੋਇਆ ਹੋਇਆ। ਚੱਲ ਸ਼ੇਰਾ, ਤੇਰੀ ਵਾਰੀ ਆ ਗਈ ਓਏ। ਇੱਕ ਸੁੱਕੀ ਨੇ ਪਵਾ ਕੇ ਦਹਾਂ ਦਾ ਤੇਲ ਤੇ ਗੱਡੀ ਦੀ ਬਣਾਤੀ ਰੇਲ। ਸੋਈ ਚੱਕਦੀ ਨਹੀਂ, ਚੱਕ ਗਈ ਨਾ, ਇਹ ਤੋਂ ਉੱਤੇ ਆ ਗਈ। ਟੈ ਨਹੀਂ ਨੇ ਮੈਪਲ ਤੋਂ ਮੁੜਨਾ ਆਪਾਂ।
ਮੈਂ ਆਹ ਲਾਈਟਾਂ ਨੂੰ।
ਨੇ ਮੈਪਲ ਵਾਲੀਆਂ ਆ ਗਈਆਂ। ਨਹੀਂ, ਮੈਂ ਨਹੀਂ ਹੈਗੀਆਂ। ਹੌਲੀ ਗੱਲ, ਇੱਧਰ ਹੀ ਰੱਖ, ਇੱਧਰ, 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 ਇੱਧਰ। No, don't be over confuse.
ਇਹਦਾ ਕੀ ਮਤਲਬ?
ਪਤਾ ਨਹੀਂ ਕੀ ਹੈ, ਮੈਂ ਤਾਂ ਆਪ ਭੁੱਲ ਗਿਆ। ਇਹ ਆ ਗਏ ਬੰਪ ਮੇਰੇ ਪੰਜਾਬੀ ਵੀਰੋ। ਦੇਖ, ਟੈਂ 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 ਟੈਂ।
ਇੰਡੀਆ ਵਾਲੇ ਬੰਪ ਆ ਗਏ, ਹੰਪ। ਇੱਥੇ ਰਾਈਟ।
ਹਾਂ, ਰਾਈਟ ਲੈ ਲੈ ਇੱਥੋਂ। ਸਾਰਾ ਚੱਲਦਾ ਅਮਰੀਕਾ ਵੱਲੋਂ ਟਰੱਕਾਂ ਦੇ ਸਿਰ ਤੇ ਟਾਈਮ ਮਿੱਟੀਆਂ ਕਰਦਾ ਜੀ ਬਾਬੇ ਉਹ।
ਉਹ ਦਿਖਾ।
ਤੇ ਯਾਰ ਘਰਾਂ 'ਚ ਬੜੇ ਫਿਰਦੇ ਆ, ਪਤਾ ਨਹੀਂ ਕਿੱਧਰ ਲਈ ਫਿਰਦਾ ਇਹ।
ਤੈਂ ਵਾੜਿਆ ਕਲੋਬਸ ਉਹ ਮੈਪਲੇ ਮੈਪਲੇ ਕਰੀ ਜਾਂਦਾ।
ਮੈਂ ਕਦੋਂ ਗਿਆ? ਮੈਪਲ ਲੰਘ ਗਈ। ਇੱਧਰ ਪਰਲੇ ਪਾਸੇ ਮੋੜ ਲਾ ਤੇਰੇ ਵਾਲੀ ਸਾਈਡ। ਗੱਡ ਖਾਨਾ ਮੋਟਰਸਾਈਕਲ ਨਹੀਂ ਹੁੰਦੇ ਜਿੰਨੇ ਤੇ ਗੱਡੀਆਂ ਲੋਕਾਂ ਦੇ। ਪਰਲੀ ਸਾਈਡ ਲੈ ਲਈ, ਉੱਥੋਂ ਸੱਜੇ ਮੋੜ ਲਈ, ਸੱਜੇ ਨਹੀਂ ਖੱਬੇ। ਕਦੀ ਸਿਹਤ ਨੂੰ ਕਰਦੇ ਬੱਚਾ।
ਬੱਚਾ ਲੈ ਕੇ ਆਸ਼ੀਰਵਾਦ। ਉਹ ਟੈਟੂ ਵਾਲੇ ਨੇ ਯਾਰ, ਆਪਾਂ ਮੰਮੀ ਡੈਡੀ ਦੀ ਫੋਟੋ ਛਪਾਉਣੀ ਆ ਇੱਥੇ ਯਾਰ।
ਟੈਟੂ ਬਣਾਉਣਾ?
ਹਾਂ, ਪਤਾ ਕਰਕੇ ਚੱਲੀਏ।
ਕਿੱਥੇ ਟੈਟੂ ਵਾਲਾ?
ਸਰਚ ਕਰਕੇ ਨਾ ਕਿੱਥੇ ਆ।
ਕੁਛ ਨਹੀਂ ਬਣਾ, ਉਹ ਪੈਸੇ ਵਾਲੇ ਲੈਂਦੇ ਆ ਉਹ।
ਕਿੰਨੇ ਕੁ?
$10,000।
ਗੁਰੀ ਦਾ ਕਹਿੰਦਾ $100, $10,000 ਨਾ ਕਰੇ ਕੁਝ ਹੋਰ।
ਇਹ ਸਕੂਲ ਆ ਗਿਆ, ਦੇਖੋ ਇਹ ਘੱਟੋ ਘੱਟ ਥੋੜੇ ਥੋੜੇ ਏਰੀਆ ਵਿੱਚ ਬੇਸਾਬੇ ਗਰਾਊਂਡ ਹੁੰਦੇ ਜਵਾਕਾਂ ਦੇ ਖੇਡਣ ਨੂੰ, ਫੈਸਿਲਿਟੀਆਂ ਫੁੱਲ ਆ।
ਇਹੋ ਜਿਹੀਆਂ ਯਾਰ ਆਪਣੇ ਖੇਡਣ ਨੂੰ ਨਾ ਉੱਥੇ ਇੰਡੀਆ।
ਇਹ ਹੈਗੀ ਨਾਰਮਲ ਸਟਰੀਟ।
ਮੁਰਗਾ।
ਕੁੱਕੜ, ਮੁਰਗਾ, ਮੁਰਗਾ ਬਾਬੇ ਮੁਰਗਾ।
ਇਹ ਵੀ ਹੱਥ ਸਵੇਰ ਹਲਾਲ ਹੋਣ ਵਾਲਾ।
ਹਾਂ, ਹਲਾਲ ਅਲਹੰਗਾ ਗੱਡੀਆਂ ਲੈ ਲਓ। ਰੇਲ ਕ੍ਰਾਸਿੰਗ ਆ ਗਈ।
ਰੇਲ ਕ੍ਰਾਸਿੰਗ ਤੇ ਹਮੇਸ਼ਾ 15 ਤੋਂ 20 ਦੀ ਸਪੀਡ ਦੇ ਵਿੱਚ ਵਿੱਚ ਲੰਘਾਉਣਾਗਾ।
ਹੌਲੀ ਕਰਕੇ ਬਾਹਲੀ ਆਵਾਜ਼ ਕਰਦੀ ਕਿਹੜਾ।
ਓ ਯਾਰ, ਦੋ ਸੜਕਾਂ ਨੇ ਕਿ ਇੱਕ ਸੜਕ ਹੈ?
ਓਏ ਵਿਚਾਲੇ ਨਾ ਲੈ ਜੀ, ਇਹਦਾ ਦੂਜੀ ਐ ਜੂ ਜਾਂ ਟਰਨ ਮੰਨਣ ਵਾਲੀ ਆ ਇੱਧਰ ਉੱਧਰ ਤਾਂ।
ਨਹੀਂ, ਆਹ ਜਿਹੜੀ
ਇਹ ਤਾਂ ਇੱਕ ਹੀ ਆ, ਸਿੰਗਲ ਸੜਕ ਹੀ ਆ ਤਾਂ। ਥਾਂ ਥਾਂ ਝੰਡੇ ਝੂਲਦੇ ਆ, ਐਵੇਂ ਨਹੀਂ ਅਮਰੀਕਾ ਕਹਿੰਦੇ। ਖਾਣ ਵਾਲੀਆਂ ਦੁਕਾਨਾਂ, ਗੱਡੀ ਦੇਖੋ ਬਾਬੇ, ਗੱਡੀ ਗੱਡੀ ਗੱਡੀ। ਆ ਟੈਸਟ ਦੇਖੋ ਇੱਧਰ, ਇਹੋ ਜਿਹਾ ਕੁਛ ਬਣਾਉਂਦੇ ਸਟਰੀਟਾਂ ਤੇ। ਇਹ ਬੇਬੇ ਨੇ ਨੀਵੀਆਂ ਦਾ ਬਹੁਤ ਦੇਖਿਆ ਉਹਨੇ, ਆਹ ਤਾਂ ਜਮਾਂ ਹੀ ਥੱਲੇ ਲੱਗਿਆ ਪਿਆ ਹੁੰਦਾ, ਜਿਵੇਂ ਨੀਵੀਂ ਦੇ ਥੱਲੇ ਲੱਗਿਆ ਹੁੰਦਾ।
ਜਿਵੇਂ ਬੰਦਾ ਜਨਾਨੀ ਦੇ ਥੱਲੇ ਲੱਗਿਆ ਹੁੰਦਾ ਸੀ।
ਜਮਾਂ ਹੀ ਜਮਾਂ ਹੀ ਨਾਲ ਹੀ ਲੱਗ ਗਿਆ, ਦੇਖ ਲੈ
ਉਹ ਤੋਂ ਵੀ ਇੱਕ ਅੱਧਾ ਪਰਸੈਂਟ ਥੱਲੇ ਆ।
ਦੇਖ, ਜਮਾਂ ਹੀ ਥੱਲੇ ਲੱਗਿਆ ਹੋਇਆ ਬਾਬੇ ਉਹ।
ਕੀ ਬਣੂ?
ਆਇਆ ਸ਼ਹਿਰ ਚੋਂ ਬਾਹਰ ਆਏ, ਐ ਲੱਗਦਾ ਸ਼ਹਿਰ ਉੱਜੜ ਗਿਆ। ਕਾਲਾ ਖੜਾ ਗੱਡੀ ਭੈਣ ਆ, ਪਤਾ ਨੀ ਕੀ ਕਰੀ ਜਾਂਦਾ। One more rail crossing is the coming in the front of us and there is an a O A he ha he ha thing. One more pump. ਇੱਥੇ ਤੇਲ ਸਸਤਾ ਸੀ ਓਏ ਰੈਗੂਲਰ। ਚਲੋ ਕੋਈ ਗੱਲ ਨਹੀਂ।
4 ਨੂੰ ਆ।
ਉੱਥੇ 4.27 ਨੂੰ ਸੀ।
ਫਿਰ ਇੱਥੇ ਤੇ ਕੰਮ
ਇੱਥੇ ਤੱਕ ਸਾਡੀ ਗੱਡੀ ਨਹੀਂ ਆਉਣੀ ਸੀਗੀ ਬਾਬੇ। ਤੇਲ ਦੇਖੋ ਨਾ, ਹੁਣੀ ਵੀਡੀਓ ਬਣਾਈ ਸੀ ਤੇ ਉਹ ਥੱਲੇ ਵੀ ਉੱਠ ਗਿਆ ਤੇਲ। ਇਹਦਾ ਬਾਹਲਾ ਆਰਡਰ ਹੈ ਸਿਸਟਮ ਤੇਲ ਜਿਹੜਾ ਇਹਦਾ ਸੁੱਖੀ।
ਹਟਾਉਨੇ ਆ, ਖੜ ਜਾ। ਪਰ ਕਿੱਡੀ ਕੁ ਦੂਰ ਰਹਿ ਗਿਆ ਟਰੱਕ? ਮੈਨੂੰ ਤਾਂ ਹੀ ਨਹੀਂ ਪਤਾ ਲੱਗ ਰਿਹਾ।
ਬਸ ਆ ਸਾਹਮਣੇ ਉਹ ਪੁਲ ਟੱਪ ਕੇ ਆਉਣਾ ਟਰੱਕ ਹੀ, ਹਾਂ ਸਿੱਧਾ ਜਾ ਕੇ। ਖਾਸਾ ਥੱਲੇ ਲੱਗ ਗਿਆ ਤੇਲ ਓਏ। ਆ ਬੱਸ ਪਰ ਸੇਲ ਆ ਜੀ, ਲੈ ਲਿਓ ਇਹ।
ਆ ਯਾਰ ਲੱਭਤ ਉਹਨੂੰ SHO ਨੂੰ ਫੋਨ ਕਰਕੇ ਬੱਤੀਆਂ ਦੀ ਬ੍ਰਾਈਟਨੈਸ ਵਧਾ ਤਾਂ ਜਮੀ ਦਿਖਦੀ ਨਹੀਂ।
ਬ੍ਰਾਈਟਨੈਸ ਡਾਊਨ ਆ, ਘੱਟ ਕੀਤੀ ਹੋਈ ਉਹਨਾਂ ਨੇ, ਬ੍ਰਾਈਟਨੈਸ ਟੂ ਮੱਚ ਡਾਊਨ। ਆ ਜੱਟ ਕੋਈ ਜੰਗਲ ਹੀ ਲਾਈ ਬੈਠਾ ਘਰੇ ਨਿਰਾ, ਜੰਗਲੋ ਜੰਗਲ ਮੈਂ ਮੰਗਲ ਕਰ ਬੈਠਾ ਹੈ।
ਅੰਗੂਰਾਂ ਦੀਆਂ ਬੇਲਾਂ ਵੀ ਚਾੜੀਆਂ ਹੋਈਆਂ ਨੇ। ਤੇਰੀ ਭੈਣ ਦਾ ਯਾਰ, ਗੋਲੀ ਮਾਰ ਲਾ ਮੇਰਿਆ ਸਾਲਿਆ, ਜਾਨ ਨਿਕਲਦੀ ਆ।
One more railway crossing ਦੇਖੋ ਕਾਂ ਇਹ ਚ ਹਵਾ ਵੀ ਭਰਾਉਣ ਵਾਲੀ ਓਏ।
ਓਏ ਟਰੱਕ ਬੱਸ ਵਾਲੇ ਖੁੱਲੇ ਹੋਣਗੇ ਟਰੱਕ ਬੱਸ।
ਇਹਦੇ ਕੱਦ ਦੀ ਤਰ੍ਹਾਂ ਟਾਇਰ ਹੀ ਆ ਟਰੱਕ ਦਾ। ਕੂਲੈਂਟੀ ਆਹ ਸੁੱਖੀ ਦਾ ਟਰੱਕ ਪੰਜਾਬੀ ਵੀਡੀਓ ਯਾਰ, ਇਹ ਲਓ ਦੇਖੋ, ਇਹ ਕਰਨਾ ਇੰਜੋਏ, enjoyment ਕਰਨਾ। ਰਬੜ ਘਸ ਗਈ ਹੋਈ। ਹੱਥ ਨਾਲ ਇਹਨੂੰ ਧਵਾਵਾਂਗੇ ਸ਼ਾਇਦ ਦੇਖਦੇ ਆ। ਇਹ ਨਵਾਂ ਨਵਾਂ ਕਾਰਡ ਕਾਸਕੋ ਦਾ ਤੇ ਅੱਜ ਐ ਤੇ ਫੋਨ ਇੱਥੋਂ। ਅੱਜ ਫੇਰ ਫੜ ਲਈ ਆਪਾਂ ਮਾਚਾ ਤੇ ਸੁੱਖੀ ਨੇ ਫੜ ਲਈ ਟੀ। ਇਧਰ ਵੀ ਬੰਦੇ ਆਪਣੇ ਬਲੌਗ ਦੇ ਵਿੱਚ ਨੇ, ਦੇਖੋ।
ਐਸਪੀ ਸਰਦਾਰ ਸਾਹਿਬ ਯੂਰਪ।
ਯੂਰਪ ਵਾਲੇ ਬੰਦੇ ਇੰਨੇ ਸਟਾਰਬਕ ਦੇ ਸਾਹਮਣੇ ਖੜੇ ਆ, ਇਹ ਸਵਾਦ ਆ ਰਿਹਾ।
ਯਾਰ ਜੁੰਡੀ।
ਨਾਮ ਆਪਣਾ ਲਿਖਿਆ ਹੋਇਆ ਉੱਤੇ, ਅੱਜ ਪਹਿਲੀ ਵਾਰੀ ਆਪਾਂ ਨਾਂ ਲਿਖਾਇਆ ਹੋਇਆ। ਐਂਡ ਹੋ ਗਿਆ ਏ, ਯਮ ਯਮ ਲਿਖਿਆ ਹੋਇਆ ਏ। ਇਧਰ ਸਰਦਾਰ ਜੀ ਆ ਵੀ ਖਾਣ ਪੀਣ ਆਇਆ ਬੰਦਾ ਸਾਡਾ, ਕਿਉਂ ਬਈ?
ਹਾਂ, ਸਾਡਾ ਐਸਪੀ ਯਾਰ ਜੁੰਡੀ ਦੇ।
ਵੀ ਯਾਰ ਉਹਨੇ ਦੇ ਮਾਚਾ ਮੂਚਾ ਪੀ ਕੇ ਸਵਾਦ ਲੈ ਕੇ ਮਿਲਦੇ ਆ ਤੁਹਾਨੂੰ। ਸਤਿ ਸ੍ਰੀ ਅਕਾਲ ਜੀ।